ਗੁਰਦਾਸਪੁਰ ਦੇ ਵਿਦਾਂਤ ਸਬਾ ਹਲਕਾ ਦਿਨਾ ਨਗਰ ਵਿੱਚ ਮਕੌੜਾ ਪੱਤਣ ਦੇ ਪਾਰ ਤੇ ਸੱਤ ਪਿੰਡਾਂ ਦਾ ਸੰਪਰਕ ਬਰਸਾਤ ਦੇ ਦਿਨਾਂ ਵਿੱਚ ਤਾਂ ਪਾਰਤ ਨਾਲੋਂ ਟੁੱਟ ਹੀ ਜਾਂਦਾ ਹੈ ਪਰ ਇਸ ਵਾਰ ਸੋਨ ਮਹੀਨੇ ਤੋਂ ਪਹਿਲਾਂ ਇਹ ਅਚਾਨਕ ਪਾਣੀ ਦਾ ਪਦਰ ਵਦਨ ਕਾਰਨ ਰਾਵੀ ਦਰਿਆ ਪਰਲੇ ਪਾਸੇ ਦੇ ਸੱਤਾਂ ਪਿੰਡਾਂ ਦਾ ਲਿੰਕ ਟੁੱਟ ਗਿਆ ਹੈ ਸਵੇਰੇ ਤੜਕਸਾਰ ਪਾਣੀ ਦਾ ਪਦਰ ਤੇਜ਼ੀ ਨਾਲ ਵਧਿਆ ਪਲਟੂਨ ਪੁਲ ਦੇ ਅਗਲੇ ਪਾਸਿਓਂ ਪੁਲ ਦਾ ਕੁਝ ਹਿੱਸਾ ਪਾਣੀ ਦੀ ਲਪੇਟ ਵਿੱਚ ਆਉਣ ਕਾਰਨ ਵੜ ਗਿਆ ਹੈ। ਪਾਣੀ ਤੇਜ਼ ਹੋਣ ਕਰਕੇ ਕਿਸ਼ਤੀ ਵੀ ਬਿਲਕੁਲ ਬੰਦ ਹੈ ਜਿਸ ਕਾਰਨ ਪਰਲੇ ਪਾਸੇ ਵਸੇ ਕੁਝ ਲੋਕ ਲਟੂਨ ਪੁਲ ਨੂੰ ਪਾਰ ਕਰਨ ਲਈ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਰਹੇ ਹਨ। ਸਕੂਟਰ, ਮੋਟਰਸਾਈਕਲ, ਸਾਈਕਲ ਸਮੇਤ ਲੋਹੇ ਦੇ ਗਾਰਡਰ ਤੋਂ ਲੰਘ ਕੇ ਉਹ ਪੁਲ ਨੂੰ ਪਾਰ ਕਰ ਰਹੇ ਹਨ। ਜਦ ਕਿ ਕੁਝ ਲੋਕ ਆਪਣੇ ਘਰਾਂ ਨੂੰ ਜਾਣ ਲਈ ਇਸ ਪਾਰ ਹੀ ਫਸੇ ਹੋਏ ਹਨ। ਉਥੇ ਹੀ ਪਰਲੇ ਪਾਸੇ ਇੱਕ ਪਿੰਡ ਵਿੱਚ ਵਿਆਹ ਸਮਾਗਮ ਸੀ ਜਿਸ ਵਿੱਚ ਸਾਰੇ ਦੇ ਸਾਰੇ ਮਹਿਮਾਨ ਵੀ ਹਿੱਸਾ ਨਹੀਂ ਲੈ ਸਕੇ ਅੱਜ ਜਿਹੜਾ ਪਾਣੀ ਦਾ ਪੱਧਰ ਵਧਿਆ ਕਿੰਨੇ ਵੇ ਦਾ ਵਧਿਆ ਪਾਣੀ ਦਾ ਪੱਧਰ ਇਹ ਪਾਣੀ ਦੇ ਸਵੇਰੇ 3-4 ਵਜੇ ਤੋਂ ਦਰਮਿਆਨੋਂ ਆਇਆ ਪਾਣੀ ਤੇ ਇਹ ਹੁਣ ਬਹੁਤ ਹੋ ਗਿਆ ਤੇ ਹੁਣ ਇਹਨਾਂ ਆਪਣੀ ਮਰਜ਼ੀ ਨਾਲ ਹੀ ਹਟਣਾ ਕਿ ਅਸੀਂ ਰਾਤ ਦੇ ਰਾਤ ਖਰੋਤੇ ਆਂ ਪਾਰ ਦੇ ਪਾਰ ਖਰੋਤੇ ਆ ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰਲੇ ਪਾਸੇ ਲਸੂਰ ਚੇਬੇ ਜਾਣਾ ਸੀ ਸਰਕਾਰਾਂ ਕੋ ਕੀ ਮੰਗ ਕਰਦੇ ਹੋ ਸਰਕਾਰਾਂ ਕੋ ਮੰਗੇ ਹੋਏ ਕਰਨੀਆਂ ਮੈਂ ਸਾਡੇ ਕੋਲ ਆ ਕੋਣ ਲਾ ਦੇਉ ਸਰਕਾਰ ਨੇ ਲਾਉਣਾ ਅਸੀਂ ਤੇ ਲਾ ਨਹੀਂ ਸਕਦੇ ਸਾਡੇ ਕੋਲ ਮੰਜਾ ਨਹੀਂ ਬਣਦਾ ਅਸੀਂ ਇਹ ਪੋ ਬਣਾ ਸਕਦੇ ਆ ਜੋ ਕਰਨਾ ਤੋਹਾ ਕਰਨਾ ਤੇ ਇਹ ਆ ਮੜਾ ਮੋਠਾ ਇਹ ਗਰੀਬ ਬੰਟਾ ਜਿਹੜੀ ਆ ਨਾ 5000 ਦੁਨੀਆਂ ਆ ਫਾ ਲੱਗੀ ਆ ਉਹ ਕਿੱ데 ਨਾ ਆ ਸਕਦੇ ਨੇ ਜਾ ਸਕਦੇ ਜੇ ਕੋ ਹਾਸਾ ਵਾਪਰ ਜਾਏ ਇਹ ਕਿੱਧਰ ਨੂੰ ਜਾਵਾਂ ਹੈ ਹੈ ਜੇ ਕੋ ਹਾਸਾ ਵਾਪਰ ਦੇ ਦੇ ਅਸੀਂ ਕੁਝ ਨਹੀਂ ਕਰ ਸਕਦੇ ਨਾ ਕਰ ਸਕਨੇ ਅੱਗੇ ਹੁਣ ਤੁਹਾਨੂੰ ਪਤਾ ਜੀ ਸਾਰੇ ਹੁਣ ਅਸੀਂ ਉਹਦੇ ਕੀ ਕਰ ਸਕਦੇ 1700 ਸਕੇ ਨਾ ਜੀ ਮੇਰਾ ਪਾਣੀ ਦਾ ਪੱਦਰ ਕਿੰਨਾ ਕੁ ਵਧ ਗਿਆ ਪਾਣੀ ਦਾ ਪੱਦਰ ਬਹੁਤ ਜ਼ਿਆਦਾ ਵਧ ਗਿਆ ਜੀ 1 ਕਮ ਸੇ ਕਮ 50000 ਤੋਂ ਉੱਪਰ ਆ ਪ ਗਿਆ ਜੀ ਕੁਛ ਪਾਣੀ ਆਜੀ ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁੱਲ ਸੀ ਉਹਨੂੰ ਵੀ ਨੁਕਸਾਨ ਪਹੁੰਚਿਆ ਪੁੱਲ ਨੂੰ ਨੁਕਸਾਨਾ ਜੀ ਰੈਂਪਸ ਦੋਨਾਂ ਛਟਾ ਤੇ ਰੁੜ ਗਏ ਆ ਤੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਪਾਣੀ ਹੋਰ ਵੀ ਆਉਣ ਦੇ ਚਾਂਸ ਹੈ ਪੁੱਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜਿਆਦਾ ਪਾਣੀ ਹੋਰ ਚੜ ਗਿਆ ਤੇ ਜਿਹੜੇ ਆਉਣ ਜਾਣ ਵਾਲੇ ਲੋਕ ਸੀ ਉਹ ਪਰੇਸ਼ਾਨ ਹੋ ਰਹੇ ਬਹੁਤ ਪਰੇਸ਼ਾਨ ਹੋ ਰਿਹਾ ਜੀ ਇੱਕ ਵਿਆਹ ਹੀ ਭਾਰ ਕੁੜੀ ਦਾ ਲੜਕੀ ਦਾ ਵਿਆਹ ਹੀ ਉਹਨਾਂ ਨੂੰ ਬੜੀ ਮੁਸ਼ਕਲ ਪਾਰ ਕੀਤਾ ਜੀ ਕੁਝ ਬੰਦੇ ਫਸ ਕੇ ਪਾਰ ਵੀ ਆ ਜੀ ਵਿਆਹ ਵਾਲੀ ਅੱਛਾ ਉਹਨਾਂ ਵੀ ਕਾਫੀ ਪ੍ਰਾਬਲਮ ਹੈ ਜੀ ਬਹੁਤ ਜ਼ਿਆਦਾ ਹਾਂ ਜੀ ਜੀ ਬਹੁਤ ਮੁਸ਼ਕਲ ਹੈ ਜ ਉਹਦੇ ਮੁੰਡੇ ਦਾ ਵੀ ਵਿਆਹ ਹੈ ਕਿਸਤੀ ਕਰ ਰਹੀ ਹੈ ਜੀ ਅੱਧਾ ਨੇ ਕਿਸ਼ਤੀ ਨਹੀਂ ਪਈ ਜੀ ਪਿੱਛੋਂ ਨਹੀਂ ਹੁਣੋਂ ਕੱਢਿਆ ਲਗਨਕ ਪਾਣੀ ਜੀ ਕਿਸ਼ਤੀ ਆਪਣਾ ਥੋੜਾ ਪਾਣੀ ਕੰਟਰੋਲ ਹੈਗਾ ਫਿਰ ਚਲਾਵਾਂਗੇ ਜੀ ਹਜੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਠੀਕ ਹੈ ਜੀ ਫੌਜੀ ਮੈਂ ਪੇਕੇ ਆਪਣੇ ਕੱਲ੍ਹ ਦੀ ਗਈ ਸੀ ਦਰਾਸ ਰਹੀ ਤੇ ਅਖੇ ਤੇ ਮੈਨੂੰ ਜਾਣਾ ਇਸ ਭਾਰ ਨੂੰ ਤੇ ਉਹ ਦਰਿਆਏ ਪਾਣੀ ਬੜਾ ਆ ਗਿਆ ਬੜੀ ਮੁਸ਼ਕਲ ਹੋ ਗਈ ਨਹੀਂ ਵੇੜੀ ਨਹੀਂ ਪੈਂਦੀ ਪਈ ਪੁਲ ਦੇ ਅੱਗੇ ਪਾਣੀ ਬਹੁਤ ਆ ਗਿਆ ਆਹ ਤਾਂ ਢੋਲ ਵੀ ਰੁੜਨ ਦਾ ਖਤਰਾ ਆਇਆ ਫਰੇ ਪਾਣੀ ਨੂੰ ਦੋ ਦਿਨ ਦਰਿਆਏ ਪਾਣੀ ਆਣਾ ਆ ਤੇ ਬੜੀ ਮੁਸ਼ਕਲ ਆ ਭਾਜੀ ਸਾਡੇ ਮੰਡ ਦਾ ਪੋੜ ਵੱਜਣਾ ਚਾਹੀਦਾ ਪੋੜ ਵੱਜੇ ਪੱਕੀ ਪੱਕਾ ਦਰਿਆ ਵੱਜੇ ਚਾਰ ਸ਼ਵੇਰਿਓ ਤੇ ਚਲੋ ਸਾਡੀ ਮੁਸ਼ਕਲ ਜਿਹੜੀ ਆ ਦੂਰ ਹੋ ਜੇ ਆਰਾਮ ਨਾਲ ਜਾਂ ਕਿਹੜਾ ਕਰ ਜਾਏ ਆ ਸਾਨੂੰ ਇੱਥੇ ਸ਼ਹਿਰ ਦੇ ਆਣ ਕੇ ਬੈਠੇ ਦੇ ਆ ਕਿਹੜੇ ਪਿੰਡ ਤੋਂ ਵੀ ਅਸੀਂ ਛੇਬੇ ਜਾਣਾ ਭਾਜੀ ਛੇਬੇ ਕਿੱਥੇ ਗਈ ਸੀ ਆਸ ਬਸ ਗੁਰਦੁਆਰੇ ਇਧਰ ਮੈਂ ਆਉ ਕਾਨੂੰ ਮਾਣ ਵਾਲੇ ਨੇ ਤੇਕੇ ਨੇ ਪੁਰਾਣੇ ਛਾ ਲਿਆ ਆ। ਅੱਜ ਦੀ ਮੈਂ ਗੇਲੀ ਦੀ। ਸਰਾਪ ਮੈਂ ਆਪਣੇ ਤੇਕੇ ਨੂੰ ਸੋਹਣ ਮੈਂ ਛੋਸ ਸਵੇਰੇ ਚਾਹ ਚੂਪੀਤੀ ਰੋਟੀ ਖਾਧੀ ਤੇ ਮੈਂ ਬਸ ਲਈ ਤੇ ਮੈਂ ਚੱਲ ਮੈਂ ਚੱਲਣੀ ਆਪਣੇ ਪਿੰਡ ਦੇ। ਹੱਥੋਂ ਤੇ ਲੰਗਿਆਂ ਨਹੀਂ ਜਾਂਦੇ ਆ। ਸਰਕਾਰਾਂ ਤੋਂ ਕੀ ਮੰਗ ਕਰਦੇ ਆ? ਅਸੀਂ ਸਰਕਾਰਾਂ ਨੂੰ ਕਹਿੰਦੇ ਆ ਸਾਡਾ ਪੱਕਾ ਪੁਲ ਬਣੂ। ਪੱਕਾ ਪੁਲ ਬਣੂ ਪੱਕਾ ਦਰਿਆ ਪੱਕਾ ਆ ਸ਼ੁਕਰ ਹੈ ਸਰਦਾਰਾ ਤੋਂ ਪੱਕਾ ਦਰਿਆ ਸਾਡਾ ਬੰਦ ਜਿਹੜਾ ਪੋਲ ਪੱਜ ਦੇ ਵਿੱਚ ਚਲੋ ਅਸੀਂ ਦਿਨ ਰਾਤ ਜਾ ਸਕੀਏ ਆ ਸਕੀਏ ਸਾਨੂੰ ਕੋਈ ਪ੍ਰੋਬਲਮ ਨਹੀਂ